ਜਿੱਥੇ ਵਿਸਾਖੀ ਦਾ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ, ਉੱਥੇ ਹੀ ਫਗਵਾੜਾ ਦੇ ਨੇੜਲੇ ਪਿੰਡ ਚਹੇੜੂ ਵਿਖੇ ਗੁਰਦੁਆਰਾ ਅਕਾਲ ਜੋਤ ਬੁੰਗਾ ਸਾਹਿਬ ਵਿਖੇ ਵਿਸਾਖੀ ਦਾ ਦਿਹਾੜਾ ਮਨਾਇਆ ਗਿਆ। ਇਸ ਮੌਕੇ ਤੇ ਆਪ ਪਾਰਟੀ ਦੇ ਹਲਕਾ ਇੰਚਾਰਜ ਸਾਬਕਾ ਕੈਬਨਿਟ ਮੰਤਰੀ ਸਰਦਾਰ ਜੋਗਿੰਦਰ ਸਿੰਘ ਮਾਨ, ਮਿਊਜ਼ਿਕ ਇੰਡਸਟਰੀ ਦੇ ਪ੍ਰਮੋਟਰ ਸਰਪੰਚ ਸਰਦਾਰ ਸਰਵਨ ਸਿੰਘ ਦਿਓ, ਸਤੀਸ਼ ਕੁਮਾਰ ਭੱਟੀ, ਮਨੀਸ਼ ਕੁੱਲਾ, ਰਵਿੰਦਰ ਪੀਏ, ਇੰਦਰਜੀਤ ਸਿੰਘ ਖਲਿਆਣ ਨੇ ਗੁਰਦੁਆਰਾ ਸਾਹਿਬ ਨਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਵਿਸਾਖੀ ਦੇ ਦਿਹਾੜੇ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਨੇ ਆਪਣੇ ਜਥੇ ਸਮੇਤ ਗੁਰਦੁਆਰਾ ਅਕਾਲ ਜੋਤ ਬੁੰਗਾ ਸਾਹਿਬ ਪਹੁੰਚੇ। ਆਈਆਂ ਹੋਈਆਂ ਸ਼ਖਸੀਅਤਾਂ ਦਾ ਜਥੇਦਾਰ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਖਾਲਸਾ ਨੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਉ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਜਥੇਦਾਰ ਭਾਈ ਸੁਖਦੇਵ ਸਿੰਘ ਖਾਲਸਾ, ਭਾਈ ਸਾਹਿਬ ਭਾਈ ਅਮਰਜੀਤ ਸਿੰਘ ਖਾਲਸਾ ਚਹੇੜੂ, ਬਾਬਾ ਮਹਿੰਦਰ ਸਿੰਘ ਖਾਲਸਾ, ਸਮੂਹ ਸੰਗਤਾਂ ਹਾਜ਼ਰ ਸੀ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਨੇ ਨੌਜਵਾਨਾਂ ਨੂੰ ਸਿੱਖੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਰਿਪੋਰਟ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਇੰਦਰਜੀਤ ਸਿੰਘ ਜੀ। ਖਾਲਸੇ 'ਚ ਕੋਈ ਮਿਲਾਵਟ ਨਹੀਂ ਹੁੰਦੀ, ਇਹ ਖਾਸ ਚੀਜ਼ ਹੋਵੇ, ਉਹ ਸ਼ੁੱਧ ਨੂੰ ਖਾਸ ਕਿਹਾ ਜਾਂਦਾ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਦੇ ਭੈ ਵਾਲੇ। ਇੱਕ ਵਾਰੀ ਮੈਂ ਕੰਮ ਚਲਾ ਗਿਆ ਮਾਨ ਸਾਹਿਬ ਕੋਲੇ।
ਜ਼ੁਲਮ ਤੇ ਜ਼ਬਰ ਦੇ ਵਿਰੁੱਧ ਲੜਨ ਵਾਸਤੇ ਇੱਕ ਐਸੀ ਟੀਮ ਦਾ ਗਠਨ ਕੀਤਾ ਜਿਸ ਵਿੱਚ ਨਾ ਜਾਤ, ਨਾ ਰੰਗ। ਸਰਪੰਚ ਸਾਹਿਬ ਬੈਠੇ ਨੇ, ਸਰਵਣ ਸਿੰਘ ਜੀ। ਬਾਬਾ ਜੀ, ਇੱਕ ਕਿਤਾਬ ਜਾਂ ਇਹ ਕਹੀਏ ਇੱਕ ਬੁੱਕ, ਵੱਡੀ ਬੁੱਕ ਡਾਕਟਰ ਮਹਿੰਦਰ ਸਿੰਘ ਨੇ ਇੰਗਲਿਸ਼ ਦੇ ਵਿੱਚ ਛਾਪੀ। ਡਾਕਟਰ ਮਨਮੋਹਨ ਸਿੰਘ ਸਾਹਿਬ ਨੇ ਜਿਹੜੇ ਆਪਣੇ, ਇਸ ਦਾ ਮਤਲਬ ਇਹ ਹੈ, ਰਬਾਬ ਹੈ ਜਿਹੜੀ ਰਾਗ ਵਿੱਦਿਆ ਹੈ, ਉਸ ਦੀ ਆਤਮਾ ਨੂੰ ਟੁੰਬਦੀ ਹੈ। ਉਹ ਸ਼ਬਦ ਦੇ ਜਾਂ ਬਾਣੀ ਹੈ, ਇਹ ਬਾਣੀ ਕੋਈ, ਪਰ ਜੋ ਮੇਰੀ ਸੋਚ ਬਾਬਾ ਜੀ ਉਹਦੇ ਮੁਤਾਬਕ ਮੈਂ ਗੱਲ ਕਰਾਂ। ਇਸੀ ਜੁਟੋ, ਉੱਠੋ। ਸਾਰਾ ਸ਼ੋਸ਼ਣ, ਜਿਸ ਤਰ੍ਹਾਂ ਹੁਣੇ ਬਾਬਾ ਜੀ ਨੇ ਗੱਲ ਕੀਤੀ ਸਾਨੂੰ।
ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਆਪ ਜੀ ਨੂੰ, ਆਪ ਜੀ ਦੇ ਜਥੇ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਬਾਦ। ਬਾਬਾ ਜੀ, ਅੱਜ ਦੇ ਦਿਨ ਤੇ ਤੁਸੀਂ ਸਿੱਖ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਖਾਲਸੇ ਦਾ ਸਿਰਜਣਾ ਦਿਹਾੜਾ ਹੈ, ਵਿਸਾਖੀ ਦਾ ਦਿਹਾੜਾ ਹੈ। ਸਮੁੱਚੇ ਸੰਸਾਰ ਭਰ ਵਿੱਚ ਸਿੱਖ ਸੰਗਤਾਂ ਵੱਲੋਂ ਇਹ ਦਿਹਾੜੇ ਬੜੀ ਸ਼ਰਧਾ, ਭਾਵਨਾ, ਉਤਸ਼ਾਹ ਨਾਲ ਮਨਾਏ ਜਾ ਰਹੇ ਹੈ। ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਸਭ ਤੋਂ ਵੱਡੀ ਕਿਰਪਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੀਤੀ, ਜਦੋਂ ਸਾਨੂੰ ਅੱਜ ਦੇ ਦਿਨ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਅੰਮ੍ਰਿਤ ਦੀ ਦਾਤ ਨਹੀਂ ਛਕੀ, ਖੰਡੇ ਦੀ ਪਹੁਲ ਨਹੀਂ ਲਈ, ਉਹ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ। ਜਿਹੜੇ ਕੇਸ ਕਟਾਉਂਦੇ ਆ, ਸਾਬਤ ਸੂਰਤ ਕੇਸ ਰੱਖੋ। ਜੇ ਕੋਈ ਨਸ਼ਿਆਂ ਦਾ ਸੇਵਨ ਕਰਦਾ, ਨਸ਼ਿਆਂ ਦਾ ਤਿਆਗ ਕਰੋ। ਸਭ ਤੋਂ ਵੱਡੀ ਜ਼ਰੂਰੀ ਵਾਤਾਵਰਣ ਦੀ ਸੰਭਾਲ ਦਾ ਬੜਾ ਵੱਡਾ ਇੱਕ ਮਸਲਾ ਹੈ। ਇਹ ਇੱਕ ਗੰਭੀਰ ਸਮੱਸਿਆ ਬਣ ਗਈ ਹੈ। ਵਾਤਾਵਰਣ ਨੂੰ ਸੰਭਾਲਣ ਵਾਸਤੇ, ਸਵੱਛ ਰੱਖਣ ਵਾਸਤੇ, ਪੌਣ ਪਾਣੀ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਬਿਰਛਾਂ ਦੇ ਵੱਧ ਤੋਂ ਵੱਧ ਬਿਰਛ ਲਾਉਣੇ ਧਰਤੀ ਦੇ ਉੱਤੇ ਔਰ ਉਹਨਾਂ ਨੂੰ ਅੱਗੇ ਤਿਆਰ ਕਰਕੇ ਰੱਖਣਾ, ਭਾਵ ਸਮੇਂ ਸਿਰ ਉਹਨਾਂ ਨੂੰ ਪਾਣੀ ਅਤੇ ਖਾਦ ਦੇਣੀ, ਇਹ ਬਹੁਤ ਵੱਡੀ ਅੱਜ ਦੇ ਸਮੇਂ 'ਚ ਦੁਨੀਆ ਭਰ ਦੀ ਗਲੋਬਲ ਵਾਰਮ ਵਾਰਮਿੰਗ ਜਿਹੜੀ ਬਣੀ ਹੈ, ਵਾਰਮਿੰਗ, ਇਹਦੇ ਉੱਤੇ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਅਤੇ ਇਹਦੇ ਲਈ ਇੱਕ ਇੱਕ ਸਿੱਖ ਨੂੰ, ਇੱਕ ਇੱਕ ਮਾਈ ਭਾਈ ਨੂੰ, ਹਰ ਧਰਮ ਦੇ ਬੰਦੇ ਨੂੰ ਆਪਣਾ ਹਿੱਸਾ ਜ਼ਰੂਰ ਪਾਉਣਾ ਚਾਹੀਦਾ ਔਰ ਸਮਾਜ ਦੀਆਂ ਕੁਰੀਤੀਆਂ ਜਿਹੜੀਆਂ ਉਹਨਾਂ ਨੂੰ ਦੂਰ ਕਰਨ ਵਿੱਚ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਓ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹੀ ਅੱਜ ਦੇ ਦਿਹਾੜੇ ਦਾ ਸੰਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ।